ਬਾਬੇ ਸ਼ੇਖ਼ ਫ਼ਰੀਦ ਨੇ ਲਿਖਿਆ ਬੁਢਾਪੇ ਦਾ ਦੁੱਖ। ਸ਼ੇਖ਼ ਫ਼ਰੀਦ ਬੁੱਢੀ ਅਵਸਥਾ ਵਿੱਚ ਪਹੁੰਚ ਗਏ। ਆਪ ਸਰੀਰ ਤੇ ਬੁਢਾਪੇ ਕਾਰਨ ਅਤੀ ਨਿਰਬਲ ਹੋ ਗਏ। ਉੱਠਣਾ ਬੈਠਣਾ ਔਖਾ ਹੋ ਗਿਆ। ਇੱਕ ਦਿਨ ਐਸਾ ਆਇਆ ਕਿ ਆਪਣੇ ਆਸਣ ਤੋਂ ਉੱਪਰ ਲੇਟੇ ਹੋਏ ਸੀ, ਕੋਈ ਮਰੀਜ਼ ਆਪਦੇ ਪਾਸ ਨਹੀਂ ਸੀ। ਉਸਨੇ ਬੜੀ ਪਿਆਸ ਲੱਗੀ, ਇਹ ਪਾਣੀ ਦੇ ਕੁੱਜਾ ਰੱਖਿਆ ਹੋਇਆ ਸੀ, ਪਰ ਕੁੱਜਾ ਆਪ ਤੋਂ ਪਰੇ ਪਿਆ ਹੋਇਆ ਸੀ। ਆਪ ਨੇ ਉੱਠ ਕੇ ਪਾਣੀ ਪੀਣਾ ਚਾਹਿਆ, ਪਰ ਕਮਜ਼ੋਰੀ ਦੀ ਵਜ੍ਹਾ ਕਰਕੇ ਉੱਠ ਨਾ ਗਿਆ। ਆਪਣੀ ਇਸ ਬੇਵਸੀ ਪਰ ਆਪ ਦੇ ਮੂੰਹੋਂ ਇੱਕ ਮੂੰਹੋਂ ਜੋ ਸ਼ਬਦ ਨਿਕਲੇ, ਉਹ ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਦਰਜ ਹਨ। ਫਰੀਦਾ ਇੰਨੀ ਨਿੱਕੀ ਜੰਘੀਏ ਥਲ ਡੂਗਰ ਭਵਿਓ, ਅੱਜ ਫਰੀਦਾ ਕੁੱਝੜਾ ਸੋ ਕੋਹਿਓ ਥੀਓ। ਇੱਕ ਹੋਰ ਮੌਕੇ ਪਰ ਆਪ ਨੇ ਬੁਢਾਪੇ ਵੱਲ ਵੇਖ ਕੇ ਆਪ ਦੇ ਮਨ ਵਿੱਚ ਫੁਰਨੇ ਹੋਏ। ਬੁੱਢਾ ਹੋਇਆ ਸ਼ੇਖ਼ ਫ਼ਰੀਦ ਕੰਬਣ ਲੱਗੀ ਦੇਹ, ਜੇ ਸੋ ਵੜਿਆ ਜੀਵਣਾ ਵੀ ਤਨ ਹੋਸੀ ਖੇਹ। ਭਾਵ ਮਨੁੱਖ ਭਾਵੇਂ ਸੌ ਸਾਲ ਦਾ ਵੀ ਜੀ ਲਵੇ, ਅੰਤ ਇੱਕ ਦਿਨ ਉਸਨੇ ਮਿੱਟੀ ਦੇ ਵਿੱਚ ਮਿੱਟੀ ਬਣਨਾ ਹੈ। ਫਰੀਦ ਨੇ ਭਾਵੇਂ ਮੁਸਲਮਾਨ ਸਨ, ਪਰ ਆਪ ਦੀ ਮਾਨਤਾ ਹਿੰਦੂਆਂ ਵਿੱਚ ਵੀ ਤੇ ਮੁਸਲਮਾਨਾਂ ਨਾਲੋਂ ਘੱਟ ਨਹੀਂ ਸੀ। ਆਪ ਦੀ ਬਾਣੀ ਦਾ ਸਤਿਕਾਰ ਸਾਰੇ ਧਰਮਾਂ ਦੇ ਲੋਕ ਕਰਦੇ ਹਨ। ਇਹਨਾਂ ਦੀ ਸਿੱਖਿਆ ਸਭਨਾਂ ਦੇ ਦਿਲਾਂ ਉੱਪਰ ਅਸਰ ਕਰਦੀ ਹੈ।
ਵੇ ਨਿੱਕਿਆ, ਵੇ ਛੋਟੇ।
ਪੱਕੇ ਸ਼ਰਈ ਮੁਸਲਮਾਨ ਹੁੰਦਿਆਂ ਹੋਇਆਂ ਆਪ ਦਾ ਉਦਾਰਚਿੱਤ ਵੀ ਦਇਆਵਾਨ ਫਕੀਰ ਸਨ। ਆਪ ਨੇ ਇਸਲਾਮ ਦਾ ਪ੍ਰਚਾਰ ਕਿਸੇ ਜ਼ਬਰ ਜਾਂ ਦਬਾਅ ਦੇ ਲੋਭ ਦੁਆਰਾ ਨਹੀਂ ਕੀਤਾ, ਬਲਕਿ ਆਪਣੀ ਮਿੱਠੀ, ਰਸੀਲੀ ਤੇ ਦਿਲ ਨੂੰ ਛੂਹਣ ਵਾਲੀ ਬਾਣੀ ਦੁਆਰਾ ਕੀਤਾ ਹੈ।
ਆਉਂਦੀ ਆ
ਆਪ ਜੀ ਦਾ ਨਿੱਜੀ ਵਿਹਾਰ ਵੀ ਤਰਸ ਤੇ ਹਮਦਰਦੀ ਦੇ ਦੁੱਖ ਵੰਡਾਉਣ ਦੇ ਜਜ਼ਬੇ ਨਾਲ ਭਰਪੂਰ ਦੱਸਿਆ ਜਾਂਦਾ ਹੈ ਕਿ ਆਪ ਦਾ ਪ੍ਰਭਾਵ ਕਈ ਹਜ਼ਾਰ ਹਿੰਦੂ ਇਸਲਾਮ ਧਰਮ ਵਿੱਚ ਦਾਖਲ ਹੋ ਗਏ, ਪਰ ਇਹ ਸਭ ਉਸ ਦੀ ਪ੍ਰੇਰਣਾ ਸਦਕਾ ਹੋਇਆ।
ਫਿਰ ਇੱਕ ਲੱਖ ਚਾਲੀ ਪੰਦਰਾਂ ਨੰਬਰ।
ਆਪ ਜੀ ਦੀ ਬਾਣੀ ਸਾਰਥਕਤਾ, ਰੱਬੀ ਪਹੁੰਚ ਤੋਂ ਉੱਚੇ ਸੁੱਚੇ ਆਚਰਣ ਤੇ ਪ੍ਰੇਰਣਾ ਦੇਣ ਸਦਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਚੜ੍ਹਾਈ ਗਈ। ਆਪ ਦਾ ਪਾਠ ਸੈਂਕੜੇ ਬਰਸਾਂ ਤੋਂ ਸਰਦਾਰ ਸ਼ਰਧਾਵਾਨ ਲੋਕ ਕਰਦੇ ਆ ਰਹੇ ਹਨ। ਬਾਬਾ ਸ਼ੇਖ਼ ਫ਼ਰੀਦ ਜੀ ਚੁਰਾਨਵੇਂ ਬਰਸਾਂ ਦੀ ਆਯੂ ਭੋਗ ਕੇ ਪਾਕ ਪਟਨ ਸ਼ਹਿਰ ਦੇ ਵਿੱਚ ਚਲਾਣਾ ਕਰ ਗਏ ਤੇ ਉਹਨਾਂ ਦੀ ਗੱਦੀ ਅੱਜ ਤੱਕ ਉੱਥੇ ਚੱਲ ਆਉਂਦੀ ਹੈ। ਹਰ ਸਾਲ ਉੱਥੇ ਬੜਾ ਭਾਰੀ ਮੇਲਾ ਲੱਗਦਾ ਹੈ।